ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ, ਉਹ ਝੂਠ ਬੋਲਣ ਦੇ ਸੰਬੰਧ ਵਿੱਚ ਹੈ। ਦੁਨੀਆ ਦੇ ਅੰਦਰ ਜਿੰਨੇ ਵੀ ਧਾਰਮਿਕ ਗ੍ਰੰਥ ਨੇ, ਰਹਿਬਰੀ ਪੈਗੰਬਰੀ ਪੁਰਸ਼ਾਂ ਦੇ ਉਹਨਾਂ ਦੇ ਅੰਦਰ ਬੋਲ ਨੇ, ਉਹਨਾਂ ਵਿੱਚੋਂ ਕੋਈ ਵੀ ਗ੍ਰੰਥ ਖੋਲ੍ਹ ਕੇ ਪੜ੍ਹੋ, ਤੁਹਾਨੂੰ ਇੱਦਾਂ ਲਿਖਿਆ ਕਿਤੇ ਨਹੀਂ ਮਿਲਦਾ ਹੋਊਗਾ ਵੀ ਤੂੰ ਝੂਠ ਬੋਲ ਤੇ ਮੈਂ ਝੂਠ ਬੋਲਣ ਦੀ ਤੈਨੂੰ ਇਜਾਜ਼ਤ ਦੇਣਾ, ਤੈਨੂੰ ਤਕੀਦ ਕਰਦਾ। ਹਰ ਗ੍ਰੰਥ ਦੇ ਅੰਦਰੋਂ ਇਸ ਤਰ੍ਹਾਂ ਦਾ ਉਪਦੇਸ਼ ਕਿਸੇ ਨਾ ਕਿਸੇ ਰੂਪ ਦੇ ਵਿੱਚ ਮਿਲ ਜਾਏਗਾ ਵੀ ਝੂਠ ਨਾ ਬੋਲ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਪਾਕ ਬਾਣੀ ਨੂੰ ਪੜ੍ਹੀਏ ਤੇ ਉੱਥੇ ਵੀ ਬਚਨ ਮਿਲ ਜਾਂਦੇ ਨੇ ਕਿ ਬੋਲੀਐ ਸੱਚ ਧਰਮ, ਝੂਠ ਨਾ ਬੋਲੀਏ, ਝੂਠ ਨਾ ਬੋਲ ਪਾਂਡੇ, ਸੱਚ ਕਹੀਏ। ਇੱਦਾਂ ਦੇ ਇੱਕ ਨਹੀਂ ਅਨੇਕਾਂ ਬੋਲ ਆਉਂਦੇ ਨੇ, ਅਨੇਕਾਂ ਬਚਨ ਆਉਂਦੇ ਨੇ। ਪਰ ਅਫਸੋਸ ਉਸ ਵਕਤ ਹੁੰਦਾ ਹੈ ਵੀ ਜਦੋਂ ਝੂਠ ਦਾ ਅਨੁਪਾਤ ਵੇਖੀਦਾ ਹੈ ਵੀ ਕਿਹੜੀ ਥਾਂ ਦੇ ਉੱਤੇ ਜ਼ਿਆਦਾ ਬੋਲਿਆ ਜਾ ਰਿਹਾ ਹੈ, ਕਿੰਨਾ ਲੋਕਾਂ ਵੱਲੋਂ ਜ਼ਿਆਦਾ ਬੋਲਿਆ ਜਾ ਰਿਹਾ ਹੈ, ਤੇ ਉਹ ਥਾਵਾਂ ਮਿਲਦੀਆਂ ਨੇ ਜਿੱਥੋਂ ਝੂਠ ਨਾ ਬੋਲਣ ਦਾ ਉਪਦੇਸ਼ ਮਿਲਦਾ ਹੈ। ਵਰਬਲੀ ਕਿਹਾ ਜਾ ਰਿਹਾ ਹੈ, ਜ਼ੁਬਾਨੀ ਕਲਾਮੀ ਕਿਹਾ ਜਾ ਰਿਹਾ ਹੈ, ਝੂਠ ਨਾ ਬੋਲ, ਪਰ ਬੋਲਿਆ ਜਾ ਰਿਹਾ ਹੈ। ਤੇ ਕਮਾਲ ਦੀ ਗੱਲ ਇਹ ਹੈ ਕਿ ਉਹ ਜਿਹੜਾ ਝੂਠ ਬੋਲਿਆ ਜਾ ਰਿਹਾ ਹੈ, ਉਹਨੂੰ ਸੱਚ ਦਾ ਬਾਣਾ ਪਾ ਕੇ, ਸੱਚ ਦਾ ਲਿਬਾਸ ਪਵਾ ਕੇ, ਉਹਨੂੰ ਕਥਾ ਦਾ ਰੂਪ ਦੇ ਕੇ, ਉਹਨੂੰ ਗੁਰੂਆਂ ਦੇ ਮੂੰਹ ਵਿੱਚ ਪਾ ਕੇ ਬੋਲਿਆ ਜਾ ਰਿਹਾ ਹੈ ਵੀ ਗੁਰੂ ਜੀ ਇੱਦਾਂ ਕਹਿੰਦੇ ਨੇ। ਜਦ ਕਿ ਗੁਰੂ ਸਾਹਿਬਾਨ ਤੇ ਖੁਦ ਸੋਚਦੇ ਹੋਣਗੇ ਕਿ ਮੈਂ ਆਹ ਗੱਲ ਕਦੋਂ ਕਹੀ ਜਿਹੜੀ ਮੇਰੇ ਨਾਂ ਦੇ ਉੱਤੇ ਥੋਪ ਕੇ ਤੇ ਸੰਗਤਾਂ ਦੇ ਅੱਗੇ ਸੁਣਾਈ ਜਾ ਰਹੀ। ਦੂਜੀ ਗੱਲ, ਗੁਰੂ ਸਾਹਿਬਾਨ ਨੇ ਕੀ ਕਿਹਾ, ਕੀ ਨਹੀਂ ਕਿਹਾ, ਉਹਦਾ ਸਭ ਤੋਂ ਵੱਡਾ ਸਬੂਤ ਤੇ ਸਾਡੇ ਕੋਲ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ, ਪਵਿੱਤਰ ਬਚਨ ਨੇ। ਹੁਣ ਜਿਹੜੀ ਗੱਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਰਿਕਮੈਂਡ ਨਾ ਕਰੇ, ਤਸਦੀਕ ਨਾ ਕਰੇ, ਉਹਨੂੰ ਛੱਡ ਦਿਓ। ਭਾਵੇਂ ਉਹ ਕਿਸੇ ਵੱਡੇ ਤੋਂ ਵੱਡੇ ਕਵੀ ਦੀ ਲਿਖੀ ਹੋਵੇ, ਮਾਣਯੋਗ ਹਸਤੀ ਦੀ ਲਿਖੀ ਹੋਵੇ, ਨਾਮਵਰ ਇਨਸਾਨ ਦੀ ਲਿਖੀ ਹੋਵੇ ਜਾਂ ਬੋਲੀ ਹੋਵੇ, ਉਹਨੂੰ ਫਜ਼ੂਲ ਦੀ ਗੱਲ ਸਮਝ ਕੇ, ਝੂਠ ਦੀ ਗੱਲ ਸਮਝ ਕੇ ਉਹਨੂੰ ਛੱਡ ਦੇਣਾ ਚਾਹੀਦਾ ਹੈ, ਜਿਹਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤਸਦੀਕ ਨਾ ਕਰੇ, ਰਿਕਮੈਂਡ ਨਾ ਕਰੇ। ਹੁਣ ਵੇਖਣ ਵਿੱਚ ਇਹ ਆਉਂਦਾ ਵੀ ਚਲੋ ਰਾਜਨੀਤਿਕ ਲੋਕ ਝੂਠ ਬੋਲਣ ਤੇ ਗੱਲ ਸਮਝ ਵਿੱਚ ਆਉਂਦੀ ਵੀ ਉਹਨਾਂ ਦਾ ਤੇ ਕੰਮ ਹੀ ਝੂਠ ਦੇ ਸਿਰ ਤੇ ਚੱਲਦਾ ਹੈ, ਉਹਨਾਂ ਦਿਸਣਾ ਕੁਝ ਹੋਰ ਏ, ਬੋਲਣਾ ਕੁਝ ਹੋਰ ਏ ਤੇ ਕਰਨਾ ਕੁਝ ਹੋਰ ਏ। ਪਰ ਧਰਮ ਦੀ ਦੁਨੀਆ ਦੇ ਅੰਦਰ ਤੇ ਜੇ ਬੰਦਾ ਇੱਦਾਂ ਦਾ ਹੋ ਕੇ ਚੱਲਦਾ ਹੈ ਤੇ ਉਹਦੇ ਵਾਸਤੇ ਭਗਤ ਫਰੀਦ ਸਾਹਿਬ ਜੀ ਦੇ ਬਚਨ ਆਉਂਦੇ ਨੇ ਕਿ ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ।
ਸ਼ੇਖ ਫਰੀਦ ਸਾਹਿਬ ਕਹਿੰਦੇ ਨੇ ਕਿ ਉਹ ਬੰਦਾ ਹੀ ਕੱਚਾ ਹੈ, ਜਿਹਦੇ ਅੰਦਰ ਕੁਝ ਹੋਰ ਹੈ, ਜ਼ੁਬਾਨ ਤੇ ਕੁਝ ਹੋਰ ਹੈ। ਮਤਲਬ ਅੰਦਰ ਤੇ ਬਾਹਰ ਦਾ ਤਾਲਮੇਲ ਬਣਾਉਣਾ ਧਰਮ ਸਿਖਾਉਂਦਾ ਹੈ। ਧਰਮ ਦੀ ਦੁਨੀਆ ਦੇ ਅੰਦਰੋਂ ਇਹ ਦਸਤੂਰ ਤੇ ਨਿਯਮ ਮਿਲਦਾ ਹੈ। ਪਰ ਜੇ ਧਾਰਮਿਕ ਅਖਵਾਉਣ ਵਾਲੇ ਲੋਕ, ਸਾਡੇ ਮਾਣਯੋਗ ਕਥਾਕਾਰ ਸਾਹਿਬ ਜਾਂ ਢਾਡੀ ਸਾਹਿਬਾਨ, ਉਹ ਇਹ ਝੂਠ ਦੇ ਪੁਲੰਦੇ ਬੰਨ੍ਹ ਬੰਨ੍ਹ ਕੇ ਲੋਕਾਂ ਦੇ ਅੱਗੇ, ਸੰਗਤਾਂ ਦੇ ਅੱਗੇ ਸੁੱਟਣ ਤੇ ਗੁਰੂਆਂ ਦਾ ਨਾਂ ਲੈ ਲੈ ਕੇ ਉਹ ਪੁਲੰਦੇ ਸੁਣਾਉਣ, ਤੇ ਉਹਨਾਂ ਵਾਸਤੇ ਫਿਰ ਕੀ ਕਹੋਗੇ? ਉਹਨਾਂ ਵਾਸਤੇ ਦੋ ਲਫ਼ਜ਼ ਬਣਦੇ ਨੇ, ਜਾਂ ਤੇ ਉਹ ਲੋਕ ਬੇਸਮਝ ਨੇ, ਗੁਰਬਾਣੀ ਦੀ ਕਾਮਨ ਸੈਂਸ ਉਹਨਾਂ ਨੂੰ ਪਤਾ ਹੀ ਨਹੀਂ, ਤੇ ਜਾਂ ਫਿਰ ਉਹ ਲੋਕ ਸ਼ਾਤਰ ਦਿਮਾਗ ਵਾਲੇ ਨੇ। ਜਾਂ ਤੇ ਕਿਸੇ ਦੇ ਬਹਿਕਾਵੇ ਵਿੱਚ ਆ ਕੇ, ਕਿਸੇ ਦੀ ਚੁੱਕਣਾ ਵਿੱਚ ਆ ਕੇ, ਕਿਸੇ ਦੇ ਆਖੇ ਲੱਗ ਕੇ ਆਪਣੇ ਗੁਰੂ ਦੀ ਵਿਰੋਧਤਾ ਦੇ ਅੰਦਰ ਗੱਲਾਂ ਕਹਿ ਰਹੇ ਨੇ। ਕਹਿ ਰਹੇ ਨੇ ਗੁਰੂ ਦਾ ਨਾਂ ਲੈ ਕੇ, ਕਹਿ ਰਹੇ ਨੇ ਗੁਰੂ ਵਿਰੋਧਤਾ ਦੇ ਅੰਦਰ, ਕਹਿ ਰਹੇ ਨੇ, ਦੱਸ ਰਹੇ ਨੇ ਕਿ ਅਸੀਂ ਗੁਰੂ ਸਿਧਾਂਤ ਦੀ ਗੱਲ ਕਰਦੇ ਹਾਂ ਤੇ ਗੁਰੂ ਸਿਧਾਂਤ ਦੇ ਉਲਟ ਗੱਲ ਕਰਦੇ ਹੁੰਦੇ ਨੇ। ਜਦੋਂ ਉਹਨਾਂ ਨੂੰ ਪੁੱਛਿਆ ਜਾਏ ਵੀ ਇਹ ਗੱਲ ਕਿੱਥੋਂ ਆਈ, ਤੇ ਫਿਰ ਉਹ ਨਾਂ ਲੈਣਗੇ, ਵੇਖੋ ਜੀ, ਕਵੀ ਸੰਤੋਖ ਸਿੰਘ ਨੇ ਲਿਖਿਆ ਹੈ, ਇਹ ਫਲਾਣੇ ਕਵੀ ਨੇ ਲਿਖਿਆ ਹੈ, ਫਲਾਣੇ ਨੇ ਲਿਖਿਆ। ਕਿਸੇ ਵੀ ਲਿਖਿਆ ਹੋਵੇ, ਜਿਹੜਾ ਗੁਰਬਾਣੀ ਦੇ ਅਸੂਲਾਂ ਦੇ ਮੁਤਾਬਕ ਉਲਟ ਹੈ, ਗੁਰਬਾਣੀ ਸਿਧਾਂਤ ਦੇ ਮੁਤਾਬਕ ਉਲਟ ਹੈ, ਉਹ ਸੰਤੋਖ ਸਿੰਘ ਦਾ ਹੋਵੇ, ਗਿਆਨ ਸਿੰਘ ਦਾ ਹੋਵੇ, ਮਣੀ ਸਿੰਘ ਦਾ ਹੋਵੇ, ਜਿਹਦਾ ਮਰਜ਼ੀ ਹੋਵੇ, ਉਹਨੂੰ ਝੂਠ ਸਮਝ ਕੇ ਛੱਡ ਦੇਣਾ ਚਾਹੀਦਾ ਹੈ। ਜਿਹੜੀ ਗੱਲ ਦਰੁਸਤ ਹੈ, ਉਹਨੂੰ ਨਮਸਕਾਰ ਕਰੋ, ਉਹਨੂੰ ਮੰਨ ਲਓ, ਪ੍ਰਵਾਨ ਕਰ ਲਓ, ਤੁਹਾਡੇ ਜੀਵਨ ਦੇ ਸੁਧਾਰ ਹਿੱਤ ਕਿਧਰੇ ਕੰਮ ਆਏਗੀ। ਪਰ ਜਿਹੜੀ ਗੱਲ ਹੀ ਦਰੁਸਤ ਨਹੀਂ, ਗੁਰਬਾਣੀ ਲਿਜਾ ਰਹੀ ਹੈ ਇਸ ਪਾਸੇ, ਉਹ ਲਿਜਾ ਰਿਹਾ ਇਸ ਪਾਸੇ, ਤੇ ਉਹ ਭਾਵੇਂ ਕਿਸੇ ਦੀ ਲਿਖੀ ਹੋਵੇ, ਉਹਨੂੰ ਛੱਡ ਦੇਣਾ ਚਾਹੀਦਾ। ਖੈਰ, ਅੱਜ ਜੋ ਕਥਾ ਚੱਲਦੀ ਹੈ ਸਟੇਜਾਂ ਦੇ ਉੱਤੇ, ਕਥਾ ਦੇ ਅੰਦਰ ਕੀ ਚੱਲਦਾ ਹੈ? ਸਵਰਗਾਂ ਦੇ ਅੰਦਰੋਂ ਜੀ ਸੰਤਰੇ ਮੰਗਾਏ। ਉਹ ਜੀ ਬਾਬਾ ਜੀ ਤੁਰੇ ਜਾ ਰਹੇ ਸਨ ਤੇ ਅੱਗੇ ਪੁਲ ਸੌੜਾ ਆਇਆ ਤੇ ਬਾਬਾ ਜੀ ਨੂੰ ਡਰਾਈਵਰ ਨੇ ਕਿਹਾ, ਜੀ ਪੁਲ ਤੇ ਤੰਗ ਹੈ। ਉਹ ਕਹਿੰਦੇ, ਕੱਢ ਦੇ ਅੱਖਾਂ ਬੰਦ ਕਰਕੇ। ਪੁਲ ਖੁੱਲ੍ਹ ਗਿਆ। ਚਲਦਿਆਂ ਚਲਦਿਆਂ ਗੱਡੀ ਦਾ ਤੇਲ ਮੁੱਕ ਗਿਆ ਤੇ ਬਾਬਾ ਜੀ ਨੇ ਕਿਹਾ, ਨਲਕਾ ਕੋਲ ਏ, ਪਾਣੀ ਭਰ ਕੇ ਪਾਓ। ਨੱਕ ਚੋਂ ਮੈਲ ਕੱਢ ਕੇ ਪਰਮਾਣੂ ਖਤਮ ਕਰ ਰਹੇ ਹੋ ਤੁਸੀਂ। ਮਤਲਬ ਕਿਵੇਂ ਕਿਵੇਂ ਦੇ ਝੂਠ ਬੋਲੇ ਜਾ ਰਹੇ ਨੇ। ਬਾਬਾ ਜੀ ਤੁਰੇ ਜਾ ਰਹੇ ਸਨ ਤੇ ਤੁਰੇ ਤੁਰੇ ਜਾਂਦਿਆਂ ਤੁੰਮਿਆਂ ਦਾ ਖੇਤ ਆ ਗਿਆ ਤੇ ਅਖੇ ਇੱਕ ਤੁੰਮੇ ਨੂੰ ਪੈਰ ਲੱਗ ਗਿਆ ਤੇ ਉਹ ਤੁੰਮਾ ਆਪਣਾ ਸੁਭਾਅ ਹੀ ਬਦਲ ਗਿਆ, ਮਿੱਠਾ ਹੋ ਗਿਆ। ਮੈਂ ਇਹ ਗੱਲ ਕਿਸੇ ਵਕਤ ਫੇਰ ਕਰਾਂਗਾ। ਕਮਾਲ ਦੀ ਗੱਲ ਹੈ, ਜਿਸ ਖੁਦਾਵੰਦ ਕਰੀਮ ਨੇ ਤੁੰਮੇ ਦੇ ਅੰਦਰ ਉਹ ਰਹਿਮਤ ਭਰੀ, ਕੜਵਾਹਟ ਭਰੀ, ਜਿਹੜਾ ਹਜ਼ਾਰਾਂ ਬਿਮਾਰੀਆਂ ਨੂੰ ਕੱਟਣ ਦੀ ਸਮਰੱਥਾ ਰੱਖਦਾ ਹੈ, ਤੁੰਮੇ ਦਾ ਚੂਰਨ ਬਣਾ ਕੇ ਲੋਕ ਘਰਾਂ ਵਿੱਚ ਰੱਖਦੇ ਨੇ, ਉਹਨੂੰ ਇਹ ਉਹ ਮਿੱਠਾ ਹੋ ਗਿਆ। ਖੈਰ, ਸੁਭਾਅ ਹੀ ਬਦਲੀ ਜਾ ਰਹੇ ਨੇ ਆਪਣੀ ਮਰਜ਼ੀ ਦੇ ਨਾਲ। ਖੈਰ, ਮੈਂ ਇਸ ਪਾਸੇ ਜ਼ਿਆਦਾ ਨਾ ਜਾਵਾਂ।
ਗੱਲ ਇਹ ਕਰ ਰਿਹਾ ਵੀ ਗੁਰੂਆਂ ਦਾ ਨਾਂ ਲੈ ਕੇ, ਗੁਰੂਆਂ ਦੇ ਪਰਦੇ ਦੇ ਅੰਦਰ ਝੂਠ ਪਰੋਸਿਆ ਜਾ ਰਿਹਾ ਹੈ ਤੇ ਸੁਣਾਇਆ ਜਾ ਰਿਹਾ ਹੈ, ਤੇ ਲੋਕ ਵੀ ਚੁੱਪ ਕਰਕੇ ਸਿਰ ਹਿਲਾ ਦਿੰਦੇ ਨੇ, ਸੁਣ ਲੈਂਦੇ ਨੇ। ਉਹਦਾ ਸਿਰਫ ਇੱਕੋ ਹੀ ਕਾਰਨ ਹੈ, ਤੇ ਉਹ ਕਾਰਨ ਇਹ ਹੈ ਕਿ ਲੋਕਾਂ ਨੇ, ਆਮ ਲੋਕਾਂ ਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਖੋਲ੍ਹ ਕੇ ਕਦੇ ਦਰਸ਼ਨ ਕੀਤੇ ਨਹੀਂ। ਖੋਲ੍ਹ ਕੇ ਦਰਸ਼ਨ ਕਰਨ ਦਾ ਮਤਲਬ ਹੈ ਖੁਦ ਕਦੇ ਬਾਣੀ ਪੜ੍ਹੀ ਨਹੀਂ ਔਰ ਉਸ ਬਾਣੀ ਦੇ ਅੱਖਰੀ ਅਰਥ ਕਦੇ ਵੇਖੇ ਹੀ ਨਹੀਂ ਕਿ ਗੁਰਬਾਣੀ ਕਹਿ ਕੀ ਰਹੀ ਹੈ, ਗੁਰਬਾਣੀ ਤੋਰ ਕਿੱਧਰ ਨੂੰ ਰਹੀ ਹੈ। ਗੁਰੂ ਜੀ ਕੁਝ ਹੋਰ ਕਹਿੰਦੇ ਨੇ, ਤੁਹਾਡੇ ਪਖੰਡੀ ਸਾਧ ਕੁਝ ਹੋਰ ਕਹਿੰਦੇ ਨੇ, ਤੁਸੀਂ ਉਹਨੂੰ ਗੁਰਮਤਿ ਮੰਨ ਲੈਂਦੇ ਹੋ, ਸਿਰ ਹਿਲਾ ਦਿੰਦੇ ਹੋ ਤੇ ਉਹਨਾਂ ਦੇ ਮਗਰ ਮਗਰ ਤੁਰ ਪੈਂਦੇ ਹੋ। ਚਲੋ ਮੈਂ ਇੱਕ ਦੋ ਐਗਜ਼ਾਮਪਲਾਂ ਦੇ ਦਿਆਂ। ਸ਼ਰੇਆਮ ਸਟੇਜਾਂ ਤੇ ਬੋਲਿਆ ਜਾ ਰਿਹਾ ਨਾ ਕਿ ਅੱਜ ਪੁੰਨਿਆ ਦਾ ਪਵਿੱਤਰ ਦਿਹਾੜਾ ਹੈ, ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ, ਮੱਸਿਆ ਦਾ ਪਵਿੱਤਰ ਦਿਹਾੜਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਅੰਦਰ ਇੱਕ ਵੀ ਪ੍ਰਮਾਣ ਕੱਢ ਕੇ ਦੱਸੋ, ਜੋ ਸਜ਼ਾ ਦਿਓਗੇ ਭੁਗਤਣ ਵਾਸਤੇ ਤਿਆਰ ਹਾਂ। ਕਿਧਰੇ ਗੁਰਬਾਣੀ ਰਿਕਮੈਂਡ ਕਰਦੀ ਵੀ ਮੱਸਿਆ ਪਵਿੱਤਰ ਹੈ, ਪੁੰਨਿਆ ਪਵਿੱਤਰ ਹੈ, ਸੰਗਰਾਂਦ ਪਵਿੱਤਰ ਹੈ, ਜਾਂ ਫਲਾਣਾ ਦਿਨ ਬੁਰਾ ਹੁੰਦਾ ਹੈ, ਫਲਾਣਾ ਦਿਨ ਚੰਗਾ ਹੁੰਦਾ ਹੈ? ਗੁਰਬਾਣੀ ਤੇ ਵਾਰ-ਵਾਰ ਕਹਿੰਦੀ, ਮਹਾ ਦਿਵਸ ਮੂਰਤ ਭਲੇ ਜਿਨ ਕੋ ਨਦਰ ਕਰੇ। ਤੁਸੀਂ ਫਿਰ ਵੀ ਕਹੀ ਜਾ ਰਹੇ ਹੋ, ਝੂਠ ਬੋਲੀ ਜਾ ਰਹੇ ਹੋ। ਕਿਉਂ? ਕਿਉਂਕਿ ਉਹ ਦਿਨ ਤੁਸਾਂ ਨਿਯਤ ਕੀਤੇ ਨੇ ਕਿ ਲੋਕ ਸਾਡਿਆਂ ਡੇਰਿਆਂ ਤੇ ਆਉਣ, ਸਾਡੀਆਂ ਬੌਲੀਆਂ ਸਰੋਵਰਾਂ ਵਿੱਚ ਨਹਾਉਣ, ਸਾਡੀ ਦੁਕਾਨਦਾਰੀ ਚੱਲਦੀ ਰਹੇ, ਉਹ ਬੰਦ ਨਾ ਹੋਵੇ। ਜੇ ਲੋਕਾਂ ਨੂੰ ਸਮਝ ਆ ਗਈ ਵੀ ਮੱਸਿਆ ਵੀ ਆਮ ਹੈ, ਸੰਗਰਾਂਦ ਵੀ ਆਮ ਹੈ, ਤੇ ਆਮ ਦਿਨਾਂ ਦੀ ਕੋਈ ਮਹੱਤਤਾ ਘੱਟ ਨਹੀਂ ਹੈ ਤੇ ਇਹਨਾਂ ਦਿਨਾਂ ਦੀ ਵੱਧ ਨਹੀਂ ਹੈ, ਤੇ ਫਿਰ ਤੁਹਾਡੇ ਡੇਰੇ ਕੋਈ ਆਏਗਾ ਕਿਉਂ? ਤੁਸੀਂ ਬਹਿਕਾਵੇ ਵਿੱਚ ਲਿਆਂਦਾ ਵੀ ਮੱਸਿਆ ਦਾ ਜਿਹੜਾ ਹੈ ਨਾ ਇਸ਼ਨਾਨ, ਉਹ ਬੜਾ ਪਵਿੱਤਰ ਹੈ, ਜਿਹੜਾ ਸੰਗਰਾਂਦ ਦਾ ਇਸ਼ਨਾਨ ਹੈ ਨਾ, ਉਹ ਬੜਾ ਪਵਿੱਤਰ ਹੈ। ਕੋਈ ਪਵਿੱਤਰ ਨਹੀਂ। ਪਵਿੱਤਰ ਹੈ ਤੁਹਾਡੇ ਵਿਚਾਰ, ਪਵਿੱਤਰ ਨੇ ਤੁਹਾਡੀ ਸੋਚ, ਪਵਿੱਤਰ ਤੁਹਾਨੂੰ ਕਰਨਾ ਹੈ ਅੰਦਰੋਂ ਬਾਣੀ ਨੇ। ਬਾਹਰੋਂ ਧੋਣ ਦੇ ਨਾਲ ਕੁਝ ਨਹੀਂ ਹੋਣਾ, ਭਾਵੇਂ ਰੋਜ਼-ਰੋਜ਼ ਉੱਥੇ ਰਹੀ ਜਾਓ, ਧੋਈ ਜਾਓ, ਜੋ ਮਰਜ਼ੀ ਬੋਲੀ ਜਾਓ, ਕਰੀ ਜਾਓ। ਤੋ ਖੈਰ, ਸਿਰਫ ਮਾਇਆ ਦੇ ਬਹਿਕਾਵੇ ਵਿੱਚ, ਮਾਇਆ ਕਮਾਉਣ ਦੇ ਚੱਕਰ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਤਾਬਿਆ ਬਹਿ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਉਲਟ ਬੋਲਿਆ ਜਾ ਰਿਹਾ ਹੈ ਤੇ ਗੁਰੂਆਂ ਦਾ ਨਾਂ ਲੈ ਕੇ ਉਲਟ ਬੋਲਿਆ ਜਾ ਰਿਹਾ ਹੈ। ਤੋ ਮੈਂ ਗੱਲ ਮੁਕਾਉਣਾ, ਝੂਠ ਬੋਲਿਆ ਜਾਏ ਰਾਜਨੀਤੀ ਦੇ ਅੰਦਰ, ਸਮਾਜ ਨੀਤੀ ਦੇ ਅੰਦਰ, ਗੱਲ ਸਮਝ ਆਉਂਦੀ ਵੀ ਚਲੋ ਧਰਮ ਤੋਂ ਦੂਰ ਨੇ, ਪਰ ਧਾਰਮਿਕ ਅਖਵਾਉਣ ਵਾਲੇ, ਧਰਮ ਦਾ ਨਾਂ ਲੈ ਕੇ ਚੱਲਣ ਵਾਲੇ, ਗੁਰੂਆਂ ਦਾ ਪਰਦਾ ਬਣਾ ਕੇ ਚੱਲਣ ਵਾਲੇ, ਗੁਰੂ ਬਾਣੀ ਤੋਂ ਆਪਣੀ ਰੋਜੀ ਰੋਟੀ ਚਲਾਉਣ ਵਾਲੇ, ਬੱਚਿਆਂ ਨੂੰ ਪਾਲਣ ਵਾਲੇ, ਉਹ ਵੀ ਝੂਠ ਹੀ ਪਰੋਸ ਰਹੇ ਨੇ ਔਰ ਲਗਾਤਾਰ ਪਰੋਸ ਰਹੇ ਨੇ। ਝੂਠ ਤੋਂ ਪਰਹੇਜ਼ ਕਰੋ, ਚੱਲੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਮੁਤਾਬਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।